ਅੱਜ ਬਦਾਨ ਸਵਾ ਹਲਕਾ ਪੂਰਬੀ ਚ ਹਵਾਲਾ ਨੰਬਰ 12 ਦੇ ਵਿੱਚ ਔਰ ਸਾਰੇ ਹੀ ਟੀਮ ਨੇ ਇਕੱਠੇ ਹੋ ਕੇ ਅੱਜ ਜਿਹੜਾ ਫੂਨਡਨ ਕੈਂਪ ਲਾਇਆ ਵਾ ਤੇ ਬਹੁਤ ਬਹੁਤ ਵਧਾਈ ਦਿਨਾਂ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ ਹੀ ਸਾਰੇ ਆਮ ਆਦੀ ਪਾਰਟੀ ਦੇ ਸਾਰੇ ਸਾਥੀਆਂ ਦਾ ਸਾਰੇ ਮਿਲ ਕੇ ਦੋਸਤਾਂ ਮਿੱਤਰਾਂ ਦਾ ਸਾਰੇ ਭਰਾਵਾਂ ਦਾ ਤੇ ਸਾਡੀ ਭੈਣ ਜਿਹੜੀ ਜ਼ਿਲ੍ਹਾ ਪ੍ਰਧਾਨ ਆ ਆਮ ਆਦੀ ਪਾਰਟੀ ਦੀ ਲੇਡੀਜ਼ ਵਿੰਗ ਦੀ ਪ੍ਰਿੰਸੀਪਲ ਇੰਦਰਜੀਤ ਕੌਰ ਤੇ ਇਹਨਾਂ ਦੇ ਜਨਮ ਦਿਨ ਤੇ ਅੱਜ ਇੱਕਠੇ ਹੋ ਕੇ ਸਾਰਿਆਂ ਨੇ ਉਹਗੇ ਬਲੱਡ ਦੇ ਹੋਂਦਨ ਕੈਂਪ ਲਾਇਆ ਵਾ ਤੇ ਬਹੁਤ-ਬਹੁਤ ਇਹਨਾਂ ਨੂੰ ਜਨਦਨ ਦੀ ਵਧਾਈ ਤੇ ਪ੍ਰਮਾਤਮਾ ਅਗੇ ਇਹ ਅਰਦਾਸ ਕਰਦਾ ਪ੍ਰਮਾਤਮਾ ਇਹਨੂੰ ਪੈਨ ਨੂੰ ਤੰਦਰੁਸਤੀ ਬਖਸ਼ੇ ਤਾਂ ਕਿ ਇਹ ਹੋਰ ਵੱਧ ਚੜ ਕੇ ਆਮਾ ਦੀ ਪਾੜੀ ਦੀ ਸੇਵਾ ਕਰ ਸਕਣ ਔਰ ਖਾਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਬੇਨਤੀ ਕਰਦਾ ਵੀ ਆਓ ਇਕੱਠੇ ਹੋ ਕੇ ਆਪਾਂ ਸਮਾਜ ਦੀ ਸੇਵਾ ਚ ਵੱਧ ਤੋਂ ਵੱਧ ਯੋਗਦਾਨ ਪਾਈਏ ਵੱਧ ਤੋਂ ਵੱਧ ਹਿੱਸਾ ਲਈਏ ਤਾਂ ਕਿ ਆਪਾਂ ਸਮਾਜ ਦਾ ਇੱਕ ਅੰਗ ਆ ਤੇ ਇਨਸਾਨੀ ਦੀ ਸੇਵਾ ਕਰਕੇ ਉਹ ਧਰਮ ਜਿਹੜਾ ਇਨਸਾਨੀ ਦੀ ਸੇਵਾ ਸਭ ਤੋਂ ਉੱਤਮ ਧਰਮ ਆ ਉਹ ਧਰਮ ਖੱਟੀਏ ਔਰ ਵੱਧ ਤੋਂ ਵੱਧ ਖੂਨਦਾਨ ਕਰਿਏ ਤਾਂ ਕਿ ਤੁਹਾਡਾ ਇੱਕ ਕਤਰਾ ਖੂਨ ਦਾ ਕਿਸੇ ਨਾ ਕਿਸੇ ਦੀ ਜਾਨ ਬਚਾ ਸਕੇ ਤੇ ਬਹੁਤ ਵੱਡਾ ਉਪਰਾਲਾ ਹੋਊਗਾ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ ਤੇ ਇਸ ਤੋਂ ਇਲਾਵਾ ਅੰਗਦਾਨ ਵੀ ਜਰੂਰ ਕਰਿਏ ਕਿਉਂਕਿ ਅੱਜ ਆਪਾਂ ਸਾਰੇ ਜਾਣਦੇ ਆ ਮਤਲਬ ਕਿ 21ਵੀਂ ਸਦੀ ਚੱਲ ਰਹੀ ਹੈ ਤੇ ਅੱਜ ਹਰ ਅੰਗ ਚੇਂਜ ਹੋਣ ਲੱਗ ਗਿਆ ਪਰਮਾਤਮਾ ਨਾ ਕਰੇ ਕਿਸੇ ਵੀ ਮਿਸ ਹੈਪਨਿੰਗ ਹੁੰਦੀ ਹੈ ਤੇ ਉਹਦਾ ਕਿਸੇ ਨਾ ਕਿਸੇ ਦਾ ਜਿਹੜਾ ਅੰਗ ਆ ਉਹ ਕਿਸੇ ਕੰਮ ਆ ਸਕੇ ਉਹ ਚੱਲਦਾ ਫਿਰਦਾ ਹੋ ਸਕੇ ਤੇ ਉਹ ਜੇ ਕਿਸੇ ਦੇ ਅੰਗ ਕਾਮ ਆਉਗਾ ਜਿਹੜਾ ਪਰਮਾਤਮਾ ਨਾ ਕਰੇ ਜੇ ਜਾਂਦਾ ਤੇ ਉਹ ਸਦਾ ਲਈ ਜਿਉਂਦਾ ਹੁੰਦਾ ਵਾ ਤੇ ਅੰਗਦਾਨ ਜ਼ਰੂਰ ਕਰੋ ਤੇ ਖਾਸ ਕਰਕੇ ਮੈਂ ਬੇਨਤੀ ਹੱਥ ਜੋੜ ਕੇ ਕਰੂੰਗਾ ਵੀ ਜੋ ਅੱਜ ਲੁਧਿਆਣੇ ਦੇ ਵਿੱਚ ਪੋਲੂਸ਼ਨ ਵਧ ਗਿਆ ਬਿਮਾਰੀਆਂ ਵੱਧ ਰਹੀਆਂ ਨੇ ਤੇ ਉਹਦਾ ਕਾਰਨ ਹੈਗਾ ਇੰਡਸਟਰੀ ਜ਼ਿਆਦਾ ਹੋਣ ਕਰਕੇ ਵਾਹਕਲ ਜ਼ਿਆਦਾ ਹੋਣ ਕਰਕੇ ਇੰਡਸਟਰੀ ਤੇ ਵਾਹਕਲ ਆਪਾਂ ਬੰਦ ਨਹੀਂ ਕਰ ਸਕਦੇ ਕਿਉਂਕਿ ਆਪਣੇ ਤਰੱਕੀ ਦਾ ਸਾਧਨਾ ਉਹਦਾ ਬਦਲ ਜ਼ਰੂਰ ਆਪਣੇ ਕੋਲ ਆਪਾਂ ਵੱਧ ਤੋਂ ਵੱਧ ਰਕਤ ਲਾਈਏ ਤਾਂ ਕਿ ਆਪਾਂ ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖ ਸਕੀਏ ਲੁਧਿਆਣੇ ਨੂੰ ਬੁਵਾਰੀਆਂ ਤੋਂ ਬਚਾ ਸਕੀਏ ਔਰ ਜੋ ਅੱਜ ਹਵਾ ਖਰਾਬ ਹੋ ਰਹੀ ਹੈ ਤੇ ਉਹ ਠੀਕ ਕਰ ਸਕੀਏ ਕਿਉਂਕਿ ਇੱਕੋ ਇੱਕ ਦਰਖਤ ਨੇ ਜਿਹੜੇ ਸਾਫ਼ ਸੁਥਰੀ ਸਾਨੂੰ ਆਕਸੀਜਨ ਦਿੰਦੇ ਆ ਮੈਂ ਤਾਂ ਸਾਰਿਆਂ ਨੂੰ ਮਿਲ ਕੇ ਮੇਰੇ ਬਜ਼ੁਰਗਾਂ ਨੂੰ ਬੇਨਤੀ ਕਰੂੰਗਾ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਚੰਗੀ ਖਾਾਕ ਖਾ ਲ ਕੇ ਫਰਾਲਦੇ ਆ ਵਧੀਆ ਕੱਪੜੇ ਪਾਉਂਦੇ ਆ ਤਾਂ ਕਿ ਉਹ ਤੰਦਰੁਸਤ ਰਹਿਣ ਤੇ ਉਹਦੇ ਤੰਦਰੁਸਤੀ ਵਾਸਤੇ ਜ਼ਿਆਦਾ ਜ਼ਰੂਰੀ ਆ ਹਾਂ ਪਰ ਉਹ ਹਵਾ ਤੇ ਪਾਣੀ ਜਿੱਤੋਂ ਵਗੈਰਾ ਆਪਾਂ ਬਚ ਹੀ ਨਹੀਂ ਸਕਦੇ ਹਵਾ ਦੇ ਪਾਣੀ ਸਮਾਲਣਾ ਬਹੁਤ ਜ਼ਿਆਦਾ ਜ਼ਰੂਰੀ ਆ ਆਪਾਂ ਪਾਣੀ ਨੂੰ ਵੀ ਮੁਰਗੇ ਵੇਸਟ ਨਾ ਕਰੀਏ ਤੇ ਹਵਾ ਨੂੰ ਸਾਫ਼ ਸੁਥਰੀ ਰੱਖਣ ਵਾਸਤੇ ਵੱਧ ਤੋਂ ਵੱਧ ਦਰਖਤ ਲਾਈਏ ਇੱਕ ਰੁੱਖ 100 ਸੁੱਤ ਆਪਾਂ ਦਰਖਤ ਜੁਰੂਰ ਕਿਉਂਕਿ ਹੁਣ ਆ ਦੋ ਮਹੀਨੇ ਹਜੇ ਜਿਹੜੇ ਦਰਖਤ ਤੇ ਸਮਾਂ ਲਾਉਣ ਦਾ ਤੇ ਖਾਸ ਕਰਕੇ ਮੈਂ ਇੱਕ ਬੇਨਤੀ ਜ਼ਰੂਰ ਕਰੂੰਗਾ ਜਿੰਨੀਆਂ ਵੀ ਸਮਾਜ ਸੇਵੀ ਸੰਸਥਾ ਬਹੁਤ ਧੰਨਵਾਦ ਕਰਦਾ ਮੈਂ ਉਹਨਾਂ ਦਾ ਜਿਹੜੀਆਂ ਦਰਖਤ ਲਾਉਂਦੀਆਂ ਨੇ ਪਰ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ 500 ਦਰਖਤ ਲਾਉਣ ਦੀ ਬਜਾਏ 50 ਦਰਖਤ ਲਾ ਲਓ ਉਹਨੂੰ ਪਾਲਣ ਦਾ ਪ੍ਰਬੰਧ ਜੁਰੂਰ ਕਰੋ ਕਿਉਂਕਿ ਆਪ ਤੇ ਪਿੱਛੇ ਦਰਖਤ ਸੁੱਕਦੇ ਜਾਂਦੇ ਨੇ ਉਹਨਾਂ ਨੂੰ ਪਾਲਣ ਵਾਲਾ ਨਹੀਂ ਕੋਈ ਤੇ ਮੈਂ ਤਾਂ ਇਹ ਹਰੇਕ ਬੰਦੇ ਨੂੰ ਇੱਕ ਇਹ ਹਰੇਕ ਮੈਂਬਰ ਨੂੰ ਇੱਕ ਵਾਰ ਬੇਨਤੀ ਕਰੂੰਗਾ ਆਪਣਾ ਇੱਕ ਦਰਖਤ ਜ਼ਰੂਰ ਅਡੌਪਟ ਕਰੋ ਉਹਨੂੰ ਇੱਕ ਦੇਣ ਨਹੀਂ ਤਾਂ ਹਫ਼ਤੇ ਦੇ ਵਿੱਚ ਦੋ ਦਿਨ ਜ਼ਰੂਰ ਜਾ ਕੇ ਦੇਖੋ ਜਿਵੇਂ ਆਪਾਂ ਆਪਣੇ ਭੈਣ ਭਾਈਆਂ ਨੂੰ ਮਿਲ ਕੇ ਮਿਲਦੇ ਹਾਂ ਜਿਵੇਂ ਆਪਾਂ ਆਪਣੇ ਬੱਚਿਆਂ ਨੂੰ ਮਿਲਦੇ ਹਾਂ اسی ਤਰ੍ਹਾਂ ਉਹ ਦਰਖਤ ਨੂੰ ਮਿਲੋ ਕਿਉਂਕਿ ਰੁੱਖ ਵੀ ਬੋਲਦੇ ਨੇ ਰੁੱਖ ਵੀ ਗੱਲਾਂ ਕਰਦੇ ਨੇ ਤੇ ਆਪਾਂ ਵੱਧ ਤੋਂ ਵੱਧ ਰੁੱਖ ਲਵਾ ਕੇ ਲਾ ਕੇ ਤੇ ਆਪਣੇ ਦੁੱਖ ਦੂਰ ਕਰੀਏ ਔਰ ਹਵਾ ਪਾਣੀ ਸਾਫ਼ ਕਰੀਏ ਤੇ ਆਪਣੇ ਲੁਧਿਆਣੇ ਨੂੰ ਤਰੱਕੀ ਤੇ ਲੈ ਕੇ ਜਾਈਏ ਕਿਉਂਕਿ ਆਮ ਆਦੀ ਪਾਰਟੀ ਦਾ ਮਿਸ਼ਨ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਸ਼੍ਰੀ ਰਵਿੰਦ ਕੇਜੀਵਾਲ ਦਾ ਮਿਸ਼ਨ ਆ ਪੰਜਾਬ ਨੂੰ ਇੰਡੀਆ ਨੂੰ ਤੰਦਰੁਸਤ ਕਰਨਾ ਤੇ ਉਹ ਤੰਦਰੁਸਤ ਕਰਨ ਵਾਸਤੇ ਇੱਕੋ ਇੱਕ ਸਾਧਨਾ ਜਿਵੇਂ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਭੋਗ ਸਿੰਘ ਮਾਨ ਜੀ ਨੇ ਭਗਤ ਸਿੰਘ ਹੈਵਰ ਲੈਰ ਚਲਾ ਕੇ ਇੱਕ ਵੱਖਰਾ ਕੰਮ ਲਗੇ ਪਹਿਲ ਕੀਤੀ ਆ ਤੇ ਅੱਜ ਉਹਦੇ ਤਹਿਤ ਅਮਲਗੇ ਕਰੋੜਾਂ ਦਾਖਤ ਲੱਗ ਚੁੱਕੇ ਨੇ। ਲੱਖਾਂ ਦਰਖਤ ਲੱਗ ਚੁੱਕੇ ਨੇ ਤੇ ਆਪਾਂ ਹੋਰ ਬਹੁਤ ਬਹੁਤ ਦਰਖਤ ਲਾਈਏ ਤੇ ਲੁਧਿਆਣੇ ਨੂੰ ਸਾਫ ਸੁਥਰਾ ਬਣਾਈਏ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ। ਇਹ ਆਸ਼ੀਮਨ ਕਾਰਡ ਬੰਦ ਹੋ ਗਿਆ ਪ੍ਰਾਈਵੇਟ ਹਸਪੀਟਲ ਨੇ ਮਨਾ ਕਰਤਾ ਕਿ ਜਿਹੜੇ ਪ੍ਰਾਈਵੇਟ ਜਿਹੜੇ ਇਹ ਰਾਜ਼ ਨਹੀਂ ਕਰ ਲਗੇ ਕਿਉਂਕਿ ਪੇਮੈਂਟ ਨਹੀਂ ਆ ਰਹੀ ਸਰਕਾਰ ਨੂੰ। ਅ ਦੇਖੋ ਇਹ ਸੈਂਟਰ ਗਵਰਨਮੈਂਟ ਦੀ ਆ ਸੈਂਟਰ ਗਵਰਨਮੈਂਟ ਅੱਜ ੱਸ ੱਕਾ ਕਰ ਰਹੀ ਆ ਔਰ ਜਿੰਨੀ ਆ ਵੀ ਅੱਜ ਤੱਕ ਸੈਂਟਰ ਦੇ ਵਿੱਚ ਗਵਰਨਮੈਂਟ ਆਈਆਂ ਨੇ ਸਰਕਾਰ ਆਈਆਂ ਔਰ ਹਮੇਸ਼ਾ ਪੰਜਾਬ ਨਾਲ ੱਕਾ ਹੋਇਆ। ਜਦ ਕਿ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਮ ਔਰ ਸਭ ਤੋਂ ਜ਼ਿਆਦਾ ਟਰੱਕਾ ਅਜ ਤੱਕ ਜਿੰਨੀਆਂ ਕੇਂਦਰ ਦੀਆਂ ਸਰਕਾਰਾਂ ਆਈਆਂ ਪੰਜਾਬ ਨਾ ਕਰਦੀਆਂ ਆ ਅੱਜ ਸਾਡੇ ਫੰਡ ਰੁਕੇ ਹੋਏ ਨੇ ਜਿਹੜੇ ਆਸ਼ੀਮਾਨ ਕਾਰਡ ਹੈ ਮਿਲ ਕੇ ਉਹਨਾਂ ਦੀ ਡਿਊਟੀ ਆ ਸਾਡੇ ਕੋਲ ਇਨਕਮ ਟੈਕਸ ਹੋ ਲੈਂਦੇ ਨੇ ਜੀਐਸਟੀ ਉਹ ਲੈਂਦੇ ਨੇ ਸਾਰੇ ਦਾ ਸਾਰਾ ਧਨ ਸਟੇਟ ਦਾ ਲੁੱਟ ਕੇ ਲੈ ਕੇ ਜਾਂਦੇ ਨੇ ਤੇ ਪਰ ਉਹ ਸਾਨੂੰ ਵਾਪਸ ਆਉਣ ਵੇਲੇ ਤੇ ਹੋ ਮਿਲ ਕੇ ਸਾਨੂੰ 300 ਦੇ ਨੇ ਇਸ ਕਰਕੇ ਮੈਂ ਜ਼ਰੂਰ ਅਪੀਲ ਵੀ ਕਰੂੰਗਾ ਬੇਨਤੀ ਵੀ ਕਰੂੰਗਾ ਮਿਲ ਕੇ ਸੈਂਟਰ ਸਰਕਾਰ ਗਵਰਨਮੈਂਟ ਨੂੰ ਜਿਹੜੇ ਸਾਡੇ ਫੰਡ ਵੀ ਦਿੱਤੇ ਜਾਣ ਤੇ ਜਿਹੜੇ ਇਹ ਮਿਲ ਕੇ ਜਿਹੜੇ ਆਪਾਂ ਆਸ਼ੂਮਨ ਕਾਰਡ ਬਣਾਇਆ ਵਾ ਇਹ ਚੱਲਦੇ ਕੀਤੇ ਜਾਣ ਤਾਂ ਕਿ ਹਰੇਕ ਵਿਅਕਤੀ ਨੂੰ ਇਲਾਜ ਮਿਲ ਕੇ ਫ੍ਰੀ ਮਿਲ ਸਕੇ ਕਿਉਂਕਿ ਕੈਨੇਡਾ ਅਮਰੀਕਾ ਇੰਗਲੈਂਡ ਅੱਜ ਸਾਡੇ ਅਸੀਂ ਬੱਚੇ ਭੇਜ ਰਹੇ ਹਾਂ ਉੱਥੇ ਹਰ ਬੰਦੇ ਦਾ ਦਵਾਈ ਤੇ ਪੜ੍ਹਾਈ ਦਾ ਖਰਚਾ ਬਿਲਕੁਲ ਹੀ ਜ਼ੀਰੋ ਖਰਚਾ ਵਾ ਅੱਜ ਜੇ ਦਵਾਈ ਤੇ ਪੜ੍ਹਾਈ ਦਾ ਆਪਾਂ ਹੱਲ ਕਰ ਲਈਏ ਮਸਲਾ ਹੱਲ ਕਰ ਲਈਏ ਹਰੇਕ ਕਰਦਾ 50 ਤੋਂ 60% ਬਜਟ ਦਵਾਈ ਪੜਾਈ ਤੇ ਲੱਗਦਾ ਵਾ ਔਰ 50 ਤੋਂ 60% ਬਜਟ ਜਿਹਦਾ ਬਚਣ ਲੱਗਿਆ ਉਹ ਤੇ ਸੁਖੀ ਹੋ ਜਾਊਗਾ ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਵਧਿਆ ਕਰ ਸਕੋ ਆਪਣੇ ਬੱਚਿਆਂ ਨੂੰ ਵਧਿਆ ਪੜ੍ਹ ਸਕੋ ਆਪਣੀ ਗਰਵਾੜ ਦੀ ਤੱਕੀ ਕਰ ਸਕੋ ਇਸ ਕਰਕੇ ਮੈਂ ਸਰਕਾਰ ਨੂੰ ਬੇਨਤੀ ਕਰੂਗਾ ਸੈਂਟਰ ਸਰਕਾਰ ਨੂੰ ਤੇ ਜਿਹੜਾ ਇਹ ਦਵਾਈ ਤੇ ਪੜ੍ਹਾਈ ਦਾ ਉਹਨਾਂ ਦੀ ਜ਼ਿੰਮੇਵਾਰੀ ਹੈ ਸਾਨੂੰ ਫੰਡ ਦੇਣਾ ਉਹਨਾਂ ਦੀ ਜ਼ਿੰਮੇਵਾਰੀ ਹੈ ਉਹ ਫੰਡ ਦੇਣ ਤਾਂ ਕਿ ਉਹਨਾਂ ਦਾ ਇਲਾਜ ਹੋ ਸਕੇ ਹਾਂਜੀ ਸਭ ਤੋਂ ਪਹਿਲਾਂ ਤਾਂ ਸਾਡੇ ਵੱਡੇ ਭੈਣ ਜੀ ਨੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਜਨਮ ਦਿਨ ਦੀ ਤੇ ਸਾਡੇ ਆਮ ਆਦਮੀ ਪਾਰਟੀ ਦੇ ਲੁਧਿਆਣਾ ਜ਼ਿਲ੍ਹਾ ਦੇ ਮਹਿਲਾ ਦੇ ਵਿੰਗ ਦੇ ਪ੍ਰਧਾਨ ਵੀ ਨੇ ਦੇਖੋ ਅੱਜ ਇੱਕ ਇਹਨਾਂ ਨੇ ਮਿਸਾਲ ਕਾਇਮ ਕੀਤੀ ਆ ਆਪਣੇ ਜਨਮ ਦਿਨ ਦੇ ਮੌਕੇ ਤੇ ਇੱਕ ਬਲੱਡ ਕੈਂਪ ਆਰਗੇਨਾਈਜ਼ ਕੀਤਾ ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੇ ਆ ਕਿ ਇੰਨਾ ਵਧੀਆ ਪ੍ਰੋਗਰਾਮ ਤੇ ਸਾਰੀ ਪਬਲਿਕ ਲਈ ਇੰਨੀ ਵਧੀਆ ਮਿਸਾਲ ਇਹਨਾਂ ਨੇ ਪੈਦਾ ਕੀਤੀ ਹੈ ਤੇ ਆਪਾਂ ਨੂੰ ਭੈਣਜੀ ਉਹਨਾਂ ਨੂੰ ਦੇਖ ਕੇ ਇਹ ਚੀਜ਼ ਸਿੱਖਣੀ ਚਾਹੀਦੀ ਹੈ ਕਿ ਜਦੋਂ ਆਪਣੇ ਘਰਾਂ ਚ ਕੋਈ ਵੀ ਖੁਸ਼ੀ ਦੇ ਪਲ ਨੇ ਉਹ ਉਸ ਤਰ੍ਹਾਂ ਇੰਜੋਏ ਕਰੋ ਉਸ ਤਰ੍ਹਾਂ ਮਨਾਓ ਕਿ ਸਮਾਜ ਦੇ ਕੰਮ ਆਣ ਅੱਜ ਇਹਨਾਂ ਨੂੰ ਤੇ ਇਹਨਾਂ ਦੀ ਟੀਮ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੇ ਆ ਤੇ ਅੱਜ ਇੱਥੇ ਅਸੀਂ ਐਮਐਲਏ ਸ਼ੋਕ ਪ੍ਰਸ਼ਰ ਪੱਪੀ ਜੀ ਵੱਲੋਂ ਸਾਰੀ ਟੀਮ ਨੂੰ ਵਿਸ਼ਵਾਸ ਜੀ ਦਿਵਾਉਂਦੇ ਆ ਕਿ ਅਸੀਂ 24 ਘੰਟੇ ਇਹਨਾਂ ਨਾਲ ਖੜੇ ਆ ਜਿੱਥੇ ਕਿਤੇ ਵੀ ਅਸੀਂ ਨੂੰ ਵਿਦਾਇਕ ਸਾਹਿਬ ਹਰਿਆਣੇ ਚ ਸਰ ਤੁਹਾਨੂੰ ਪਤਾ ਇਲੈਕਸ਼ਨ ਡਿਊਟੀ ਲੱਗੀ ਹੈ ਉੱਥੇ ਨੇ ਤੇ ਮੈਂ ਇਹਨਾਂ ਦਾ ਛੋਟਾ ਭਰਾਵਾ ਜਿੱਥੇ ਆਪਣੀ ਵੱਡੀ ਭੈਣ ਜੀ ਨੂੰ ਬਰਥਡੇ ਦੀਆਂ ਮੁਬਾਰਕਬਾਦ ਵੀ ਦੇਣਾ ਹੈ ਤੇ ਬਲੱਡ ਕੈਂਪ ਤੇ ਵੀ ਹਾਜ਼ਰੀ ਲਾਣਾ ਹੈ ਦੇਖੋ ਜੀ ਜਦੋਂ ਭੈਂਜੀ ਹੋਣੀ ਸਾਰੇ ਨੌਜਵਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ ਜਿੱਥੇ ਕਿਤੇ ਉਹਨਾਂ ਨੇ ਲੋਡ ਪੈਂਦੀ ਏ ਆਪਣੇ ਏਰੀਆ ਦੀ ਸੇਵਾ ਕਰਦੇ ਨੇ ਤਾਂ ਸਾਰੇ ਨੌਜਵਾਨਾਂ ਨੇ ਵੀ ਫਰਜ਼ ਸਮਝਿਆ ਕਿ ਜਿਹੜਾ ਇਨਸਾਨ ਸਾਡੇ ਨਾਲ 24 ਘੰਟੇ ਖੜਦਾ ਅੱਜ ਉਹਨਾਂ ਦਾ ਜਨਮ ਦਿਨ ਤੇ ਮੌਕੇ ਤੇ ਜਾ ਕੇ ਵੱਧ ਤੋਂ ਵੱਧ ਬਲੱਡ ਡੋਨੇਟ ਕਰੀਏ ਤੇ ਉਹਨਾਂ ਨਾਲ ਖੜੀਏ ਤੇ ਉਹਨਾਂ ਨੂੰ ਮਾਨ ਮਹਿਸੂਸ ਹੋਵੇ ਕਿ ਜਿਹੜਾ ਮੈਂ ਏਰੀਆ ਦੀ ਆਪਣੇ ਇਲਾਕੇ ਦੀ ਸੇਵਾ ਕਰਦੀਆਂ ਸਾਰਾ ਇਲਾਕਾ ਮੇਰੇ ਨਾਲ ਖੜਾ ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਉਹਨਾਂ ਸਾਰੇ ਵੀਰਾਂ ਦਾ ਭੈਣਾਂ ਦਾ ਮਿਰਿਆਂ ਦਾ ਜਿਹੜੇ ਇੱਥੇ ਪਹੁੰਚੇ ਨੇ ਇੱਕ ਤਾਂ ਜਨਮ ਦਿਨ ਦੀ ਮੁਬਾਰਕ ਦੇਣ ਵਾਸਤੇ ਔਰ ਦੂਸਰਾ ਬਲੱਡ ਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈਣ ਵਾਸਤੇ ਇੱਥੇ ਪਹੁੰਚੇ ਨੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਵੀ ਇੱਥੇ ਪਹੁੰਚ ਕੇ ਆਪਣੀ ਪ੍ਰੈਜ਼ੈਂਸ ਦੇ ਰਹੇ ਨੇ ਔਰ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਵੀ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ ਸਭ ਇੱਥੇ ਪਹੁੰਚ ਕੇ ਆਪਣਾ ਅਸ਼ੀਰਵਾਦ ਦੇਣ ਵਾਸਤੇ ਆਏ ਨੇ 嗯 ନିయర్ अबाउट 40 ਪਲਸ ਡੋਨਰਸ ਹੋ ਚੁੱਕੇ ਨੇ ਔਰ ਉਮੀਦ ਹੈ ਕਿ ਸ਼ਾਮ ਤੱਕ ਇਹ ਗਿਣਤੀ ਵਧੇਗੀ ਔਰ ਆਈ ਜਾ ਰਹੇ ਨੇ ਡੋਨਰਸ ਜਿਥੇ ਜਿਥੇ ਮੈਸੇਜ ਲੱਗਾ ਕੁਝ ਸੰਡੇ ਦਾ ਦਿਨ ਹੋਰ ਕਰਕੇ ਥੋੜਾ ਜਿਹਾ ਲੇਟ ਤੁਹਾਨੂੰ ਪਤਾ ਰੁਟੀਨ ਰਹਿੰਦੀ ਹੈ ਬਾਕੀ ਡੋਨਰਸ ਤੋਂ ਵੱਧ ਕੇ ਜੋ ਪਿਆਰ ਮਿਲ ਰਿਹਾ ਹੈ ਸਾਰੀ ਸੰਗਤ ਦਾ ਉਹਦੇ ਹਮੇਸ਼ਾ ਹੀ ਰਿਣੀ ਰਵਾਂਗੇ ਜੀ ਅਕਾਈ ਹਸਪੀਟਲ ਤੋਂ ਆਈ ਡਾਕਟਰਸ ਦੀ ਟੀਮ ਆਈ ਹੈ ਬਲੱਡ ਨੇਸ਼ਨ ਦਾ ਕੈਂਪ ਦਾ ਟਾਈਮ ਜਿਹੜਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਰਹੇਗਾ ਜੀ ਬਿਲਕੁਲ ਅੱਜਕੱਲ ਆਸੀਂ ਦੇਖਦੇ ਆ ਕਿ ਵੀ ਅਕਸਰ ਹੀ ਪੰਜਾਬ ਦੇ ਨਾਂ ਤੇ ਇੱਕ ਤੱਬਾ ਲੱਗਿਆ ਹੋਇਆ ਹੈ ਜੋ ਕਿ ਨਸ਼ਿਆਂ ਦਾ ਤੱਬਾ ਆ ਪਰ ਮੈਂ ਜ਼ਰੂਰ ਕਹਿਣਾ ਚਾਹੁੰਗੀ ਕਿ ਮੇਰੇ ਵੀਰ ਜਿਹੜੇ ਦੇਖ ਰਹੇ ਨੇ ਮੇਰੀਆਂ ਭੈਣਾਂ ਜਿਹੜੀਆਂ ਦੇਖ ਰਿਓ ਦੇਖਣ ਵੀ ਕਿਦਾਂ ਯੂਥ ਆ ਜੋ ਉਤਸ਼ਾਹਿਤ ਹੋ ਕੇ ਆਪਣੇ ਆਪ ਨੂੰ ਫਿੱਟ ਰੱਖਣ ਖਾਤਰ ਵੀ ਬਲੱਡ ਡੋਨੇਟ ਕਰ ਰਹੇ ਨੇ ਇਹ ਕਿਸੇ ਦੀ ਅਨਮੋਲੀ ਜਾਨ ਬਚਾਨ ਖਾਤਰ ਜਿਹੜਾ ਖੂਨਦਾਨ ਉਹ ਕਰ ਰਹੇ ਨੇ ਤੇ ਆਪਾਂ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਹੈ ਤੇ ਸਾਨੂੰ ਇਹਨਾਂ ਚੀਜ਼ਾਂ ਨੂੰ ਹਟਾ ਕੇ ਇਹਨਾਂ ਤੋਂ ਦੂਰ ਹੋ ਕੇ ਚੰਗੇ ਰਹਿਣ ਸਹਿਣ ਵਾਲ ਜਾਣਾ ਚਾਹੀਦਾ ਤੇ ਆਪਣੇ ਸਮਾਜ ਨੂੰ ਆਪਣੇ ਪੰਜਾਬ ਨੂੰ ਹੋਰ ਉੱਚਾ ਲੈ ਕੇ ਜਾਣਾ ਚਾਹੀਦਾ ਮਨ ਮਹਿਸੂਸ ਹੋਣਾ ਚਾਹੀਦਾ ਕਿ ਇੱਥੇ ਦਾ ਜਿਹੜਾ ਨੌਜਵਾਨ ਪੀੜੀ ਹੈ ਉਹ ਬਹੁਤ ਹੀ ਜ਼ਿਆਦਾ ਤੰਦਰੁਸਤ ਤੇ ਇਨਾ ਚੀਜ਼ਾਂ ਦੇ ਨਾ ਕੁਰੀਤੀਆਂ ਤੋਂ ਦੂਰ ਰਹਿ ਰਹੀ ਹੈ ਮੇਰਾ ਹਰੀਸ਼ ਬੱਗਾ ਨਾਮ ਆ ਜੀ ਹਲੋ ਹਾਂਜੀ ਬੋਲੀ ਹਰੀਸ਼ ਬੱਗਾ ਸਭ ਤੋਂ ਪਹਿਲਾਂ ਤਾਂ ਮੈਂ ਮੈਡਮ ਇੰਦਰਜੀ ਕੋਰ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੰਦਾ ਹਾਂ ਤੇ ਦੂਜਾ ਜਿਹੜਾ ਉਹਨਾਂ ਨੇ ਬਹੁਤ ਸਲਾਡਾ ਜੋ ਪ੍ਰਦਮ ਕੀਤਾ ਜਿਹੜਾ ਉਹਨਾਂ ਨੇ ਬਲੱਡ ਦਾ ਕੈਂਪ ਲਗਾਇਆ ਅਸੀਂ ਰਾਜਨੀਤਿਕ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਕਿਸੇ ਵੀ ਪਾਰਟੀ ਨਾਲ ਸਾਡਾ ਰਾਜਨੀਤਿਕ ਸਬੰਧ ਰੱਟਦੇ ਹੋਈਏ ਸਾਡੇ ਰਾਜਨੀਤਿਕ ਆਪਸ ਵਿੱਚ ਮਤਭੇਦ ਹੋ ਸਕਦੇ ਨੇ ਪਰ ਜਿਹੇ ਕੰਮ ਲਈ ਅਸੀਂ ਹਰ ਪਹਿਲੇ ਤੇ ਪਹਿਲੀ ਲਾਈਨ 'ਚ ਖੜੇ ਆਂ ਬਹੁਤ ਵਧਾਈ ਦੇ ਬਾਤਰ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਜੀ ਨਹੀਂ ਮੈਂ ਤਕਰੀਬਨ 7-8 ਵਾਰੀ ਪਹਿਲਾਂ ਵੀ ਬਲੱਡ ਡੋਨੇਟ ਕਰ ਚੁੱਕਾ ਜੀ ਔਰ ਅੱਜ ਮੈਨੂੰ ਫੇਰ ਮੈਡਮ ਜੀ ਦੀ ਵਜ੍ਹਾ ਨਾਲੇ ਮੰਨ ਲਓ ਮੌਕਾ ਮਿਲਿਆ ਕਿ ਮੈਂ ਇਸ ਜੋੜਦਾਂ ਦੇ ਵਿੱਚ ਆਪਣਾ ਥੋੜਾ ਜਿਹਾ ਹਿੱਸਾ ਪਾ ਸਕਾਂ। ਟੁੱਟੀ ਜਿਹੜਾ ਬਲੱਡ ਦਾਨ ਆ ਇਹ ਬਹੁਤ ਹੀ ਵਧੀਆ ਉਪਰਾਲਾ ਹੈ। ਬਹੁਤ ਹੀ ਬਸਲਾਡਾ ਜੋਟਾ ਦਮਾ। ਔਰ ਮੈਂ ਸਾਰਿਆਂ ਨੂੰ ਇਹੀ ਜਿਹੜੀ ਸਾਡੀ ਨੌਜਵਾਨ ਪੀੜੀ ਆ ਖਾਸ ਕਰ ਜਿਹੜੇ ਨਸ਼ਿਆਂ 'ਚ ਫਸੇ ਹੋਏ ਨੇ ਉਹਨਾਂ ਨੂੰ ਮੇਰੀ ਅਪੀਲ ਆ ਵੀ ਇਹੇ ਕੰਮ ਕਰੋ ਤਾਂ ਕਿ ਅਸੀਂ ਕਿਤੇਰੀ ਜਾਨ ਬਚਾ ਸਕੀਏ। ਮੇਰੀ ਖਾਸ ਕਰ ਯੂਥ ਨੂੰ ਇਹ ਬੇਨਤੀ ਆ ਕਿ ਜਿਹੜੇ ਆਪਾਂ ਨਸ਼ਿਆਂ ਦੇ ਵਿੱਚ ਬੈ ਚੁਟੇ ਆ ਉਹਨਾਂ ਤੋਂ ਦੂਰ ਹੋ ਜਾਓ। ਮੁੰਡੇ ਤੁਹਾਡੇ ਮਾਪੇ ਨੂੰ ਤੁਹਾਡੇ ਤੇ ਬਹੁਤ ਉਮੀਦਾਂ ਹੁੰਦੀਆਂ ਨੇ ਪਰ ਅਸੀਂ ਛੋਟੀ ਛੋਟੀ ਉਮਰ ਦੇ ਵਿੱਚ ਇਹ ਕਈ ਦੇਖਿਆ ਆ ਅੱਜਕਲ ਤੁਸੀਂ ਦੇਖਦੇ ਹੋ ਤੁਸੀਂ ਮੀਡੀਆ ਨਾਲ ਸੰਬੰਧ ਰੱਖਦੇ ਹੋ ਤੁਹਾਨੂੰ ਜਿਆਦਾ ਪਤਾ ਮੈਂ ਵੀ ਮੀਡੀਆ ਨਾਲ ਵਸੇ ਸੰਬੰਧ ਰੱਖਦਾ ਛੋਟੀ ਛੋਟੀ ਉਮਰ ਜਿਹੜੇ ਮੁੰਡੇ ਨੇ ਉਹਨਾਂ ਦੀ ਡੈਥ ਹੋ ਰਹੀ ਆ ਉਹਦਾ ਜਿਹੜਾ ਮੇਨ ਕਾਰਨ ਨਸ਼ਾ ਨਸ਼ਾ ਬਹੁਤ ਆ ਛੋਟਾ ਸੀ ਹੁਣ ਥੋੜਾ ਜਿਆ ਠੱਲ ਪਿਆ ਉਸ ਚੀਜ਼ ਨੂੰ ਤੇ ਮੈਂ ਹੀ ਬੇਨਤੀ ਕਰਨਾ ਯੂਥ ਨੂੰ ਵੀ ਇਹ ਨਸ਼ਿਆਂ ਤੋਂ ਦੂਰ ਹੋ ਜਾਓ ਤੇ ਜਿਹੜੇ ਆਪਣੇ ਜੋ ਵੀ ਅੱਛੇ ਕਦਮ ਨੇ ਜੋ ਵੀ ਅੱਛੇ ਕਰਮ ਕਰਨ ਉਹ ਕਰੋ ਤਾਂ ਕਿ ਇਸ ਸਮਾਜ ਦੀ ਸੇਵਾ ਕਰ ਸਕੀਓ ਹਾਂਜੀ ਸਾਡਾ ਨਾਮ ਗੋਦਰਾ ਸਹਿਬ ਤੇ ਹੜ ਗਰੰਤੀ ਗੋਦਰਾ ਬੰਦਾਬਾ ਹਾਜ਼ਰਤਾਂ ਕਿੱਥੇ ਅੱਜ ਸਤਕਾਰਯੋਗ ਭੈਣ ਇੰਦਰਜੀਤ ਕੌਰ ਜੀ ਹਿੰਦੂ ਪ੍ਰਿੰਸੀਪਲ ਜਨੰਦ ਜਨਮ ਦਿਨ ਦੀਆਂ ਸਾਰੇ ਵੀਰਾਂ ਵੱਲੋਂ ਭੈਣ ਭਰਾਵਾਂ ਵੱਲੋਂ ਜੋ ਕਿ ਲੱਖ ਲੱਖ ਵਧਾਈਆਂ ਨੇ ਇਹਨਾਂ ਖੁਸ਼ੀਆਂ ਦੇ ਪਰਥਾਏ ਉਹਨਾਂ ਨੇ ਸਭ ਤੋਂ ਵੱਡਾ ਜਿਹੜਾ ਕਦਮ ਹੈ ਜਿਹੜਾ ਖੂਨਦਾਨ ਹੈ ਸਭ ਤੋਂ ਵੱਡਾ ਦਾਨ ਹੈ ਸਾਧ ਸੰਗਤ ਜੀ ਕਈ ਵਾਰ ਕਿਲੇ ਦੁੱਖ ਸੁੱਖ ਬਣ ਜਾਵੇ ਜਿਹੜਾ ਖੂਨ ਹੈ ਕਿਤੇ ਮਿਲਦਾ ਨਹੀਂ ਪਰ ਇਹਨਾਂ ਨੇ ਵਿਸ਼ੇਸ਼ ਤੌਰ ਤੇ ਪਹਿਲਾਂ ਵੀ 6 ਮਹੀਨੇ 7 ਮਹੀਨੇ ਪਹਿਲਾਂ ਇੱਕ ਕੈਂਪ ਲਗਾਇਆ ਸੀ ਹੋਰ ਕੋਈ ਜ਼ਰੂਰਤਾਂ ਹੁੰਦੀਆਂ ਨੇ ਉਹ ਵੀ ਪੂਰੀਆਂ ਕਰਦੇ ਨੇ ਪਰ ਅੱਜ ਆਪਣੇ ਜਨਮ ਦਿਨ ਨੂੰ ਜੋ ਕਿ ਸਾਰਿਆਂ ਦਾ ਜਨਮ ਦਿਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਜਿਹੜਾ ਜਨਮ ਹੈ ਉਹ ਖੂਨ ਦੇ ਨਾਲ ਹੈ ਇੱਥੇ ਸਾਡੇ ਭਾਜੀ ਰਵੀ ਆਨੰਦ ਜੀ ਸਤਕਾਰਯੋਗ ਭੈਣ ਇੰਦਰਜੀਤ ਕੌਰ ਜੀ ਨੂੰ ਇਹ ਸਾਰੇ ਇਲਾਕੇ ਨੂੰ ਜੋ ਬੜੀ ਤਨਮਨ ਧੰਨਾ ਸੇਵਾ ਕਰਦੇ ਨੇ ਇੱਥੇ ਫਰਾਂਸ ਵਾਲੇ ਇੱਕ ਟੁਕਾਨ ਫਰਾਂਸ ਵਾਲੇ ਵੀਰ ਹੰਸਾਰੇ ਚੰਨਣਾ ਵਾਲੇ ਪਹੁੰਚੇ ਨੇ ਸਾਰੇ ਨਗਰ ਦੇ ਭੈਣ ਭਰਾ ਪਹੁੰਚੇ ਨੇ ਇੱਥੇ ਦਾਸ ਨੇ ਵੀ ਜੋ ਜੋ ਬਲੱਡ ਦਾਨ ਕੀਤਾ ਹੈ ਜੋ ਖੂਨਦਾਨ ਮਹਾਦਾਨ ਮੰਨਿਆ ਜਾਂਦਾ ਹੈ ਇਹਦੇ ਵਿੱਚ ਆਪ ਜੀ ਨੇ ਸ਼ਿਰਕਤ ਕੀਤੀ ਮੈਂ ਹੋਰ ਸੰਗਤਾਂ ਨੂੰ ਬੇਨਤੀ ਕਰਾਂਗਾ ਇਹੋ ਜਿਹੇ ਕਦਮ ਜਿਹੜੇ ਜਨਮ ਦਿਨ ਹਨ ਸਾਧ ਸੰਗਤ ਜੀ ਬਾਕੀ ਹੀ ਜਨਮ ਦਿਨ ਗਿਨੇ ਜਾਂਦੇ ਨੇ ਆਪਾਂ ਦੂਜੀ ਤਰ੍ਹਾਂ ਦੇ ਜਨਮ ਦਿਨ ਮਨਾਉਨੇ ਆ ਰਸਾ ਕਸਾਂ ਦੇ ਪਰ ਉਹ ਜਨਮ ਦਿਨ ਸਾਡੇ ਜਨਮ ਦਿਨ ਨਹੀਂ ਉਹ ਮਰਨ ਦਿਨ ਨੇ ਸਾਡੇ ਕਿਉਂਕਿ ਰਸਾ ਕਸਾਂ ਵਿੱਚ ਪੈ ਕੇ ਆਪਣੀ ਜ਼ਿੰਦਗੀ ਨਸ਼ਿਆਂ ਵਿੱਚ ਚੱਲੀ ਜਾਂਦੀ ਹੈ ਪਰ ਸਾਧ ਸੰਗਤ ਜੀ ਇਹੋ ਜੇ ਕਦਮ ਕਰਕੇ ਆਪਣਾ ਜਨਮ ਨੂੰ ਸਫਲਾ ਬਣਾਓ ਹੋਰਾਂ ਨੂੰ ਜਨਮ ਦਿਓ ਬਾਕੀ ਜਿਹੜੇ ਜਿੰਨੇ ਵੀ ਵੀਰ ਪਹੁੰਚੇ ਹਨ ਚੈਨਲਾਂ ਵਾਲੇ ਜੋ ਕਾਨਫਰੈਂਸ ਕਰ ਰਹੇ ਨੇ ਚੈਨਲਾਂ ਵਾਲੇ ਪਹੁੰਚੇ ਨੇ ਉਹਨਾਂ ਦੇ ਧੰਨਵਾਦ ਕਰਦਾ ਹਾਂ ਐਂਡ ਇੰਦਰਜੀਤ ਕੌਰ ਜੀ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ ਸਾਡੇ ਦੀਪਕ ਬਰਮਾ ਜੀ ਐਮਐਲਏ ਸਾਹਿਬ ਜੁਜੀਤ ਸਿੰਘ ਦੀਪੋਲਾ ਗਰੇਵਾਲ ਨੂੰ ਵੀ ਲੱਖ ਲੱਖ ਵਧਾਈਆਂ ਸਾਰੀ ਟੀਮ ਉਹਨਾਂ ਦੀ ਤਨਮਨ ਧਨ ਨਾਲ ਸੇਵਾ ਕਰਦੀ ਹੈ ਰਾਜੂ ਵੀਰ ਜੀ ਸਾਡੇ ਭੈਣ ਇੰਦਰਜੀਤ ਜੀ ਜੋ ਕਿ ਸਾਰੇ ਵੀਰ ਅੱਜ ਖੁਸ਼ੀਆਂ ਵਿੱਚ ਪਹੁੰਚੇ ਨੇ ਜੋ ਕਿ ਮਿਹਰਬਾਨ ਤੋਂ ਸਾਡੇ ਵੀਰ ਜੀ ਹੋਣੀ ਦੂਰੋਂ ਚੱਲ ਕੇ ਆਏ ਨੇ ਭੈਣ ਦੇ ਪਿਆਰ ਕਰਕੇ ਇਸ ਕਰਕੇ ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਹਿਮਨ ਦਾ ਜਾਟਕਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇੱਕ ਆਈ ਹਸਪੀਟਲ ਵੱਲੋਂ ਆਏ ਹਾਂ ਅੱਜ ਅੱਜ ਮੈਡਮ ਨੂੰ ਬਰਥਡੇ ਦੀ ਪਾਰਟੀ ਆਪਾਂ ਨੂੰ ਮੱਤਕਾ ਠੀਕ ਕਰਨਾ ਚਾਹੁੰਦੇ ਪਹਿਲੇ ਤੋਂ ਪਹਿਲੇ ਤੋਂ ਉਹਨਾਂ ਨੂੰ ਹੈਪੀ ਬਰਥਡੇ दैन uh, बाकी बाकी यही कहना चाहते कि ब्लड डोनेशन कैंप लाया होया है जिन्हें जने हो सकते उन्होंने जिन्हें बल्ड डोनेशन करने आए क्योंकि वाइया है ब्लड डोनेट करोगे किसी की नीड नीड होगी किसी की हेल्प होगी अच्छी अपनी बॉडी लिए भी अच्छी चीज़ है ब्लड डोनेशन करना कोई माड़ी चीज़ नहीं आए जो जितने जल्दी हो जितने हो सकते, हो हो सकते उतने आए ब्लड डोनेट करके जाए इस टाइम आई थिंक थर्टी प्लस हो चुके हैं हाँ जी ਮੇਰੇ ਬੋਲੇ ਤਾਂ ਯੂ ਯੂਥ ਨੂੰ ਇਹੀ ਮੈਸੇਜ ਹੈ ਕਿ ਜਿੰਨੇ ਹੋ ਸਕਤੇ ਹੈ ਉਹ ਬਲੱਡ ਲਈ ਡੋਨੇਟ ਕਰੇ ਕਿ ਕਿਸੇ ਨੀਡੀ ਦੀ ਹੈਲਪ ਕਰੇ ਕਿਉਂਕਿ ਇਹ ਇਦਨਾ ਕੋਈ ਡਿਸਐਡਵਾਂਟੇਜ ਹੈ ਐਡਵਾਂਟੇਜ ਹੈ ਆਪਣੀ ਬਾਡੀ ਲਈ ਵੀ ਹੈ ਜਿੰਨੇ ਵੀ ਇਨਫੈਕਸ਼ਨ ਹੈ ਸਾਰੀ ਬਾਡੀ ਦੀ ਕਲੀਅਰ ਹੁੰਦੀ ਹੈ ਪੁਰਾਣਾ ਖੂਨ ਨਿਕਲਦਾ ਨਵਾਂ ਖੂਨ ਬਣਦਾ ਹੈ ਸਾਰੀ ਸਕਿਨ ਦੀ ਅੱਛੀ ਹੋ ਜਾਂਦਾ ਹੈ ਤੇ ਜਿੰਨੇ ਹੋ ਸਕਿਆ ਆਏ ਬਲੱਡ ਡੋਨੇਟ ਕਰੇ ਅੱਗੇ ਆ ਕੇ